ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਫਾਂਗਰੇ ਦੇ ਇੱਕ ਸੁਪਰਮਾਰਕੀਟ ਦੇ ਵੱਲੋਂ ਗ੍ਰਾਹਕ ਤੋਂ ਮਾਫੀ ਮੰਗੀ ਗਈ ਹੈ। ਕਾਰਨ ਇਹ ਹੈ ਕਿ ਇਸ ਗ੍ਰਾਹਕ ਦੇ ਵੱਲੋਂ ਇੱਕ ਹਜ਼ਾਰ ਡਾਲਰ ਤੋਂ ਵੱਧ ਦੀ ਸ਼ਾਪਿੰਗ ਕੀਤੀ ਗਈ ਸੀ। ਘਟਨਾ ਇੱਕ ਮਾਰਚ ਦੀ, ਜਦੋਂ ਤਾਇਸ਼ਾ ਵਿਲੀਅਮਜ਼ ਫਾਂਗਰੇ ਦੇ Pak'nSave ਦੇ ਉੱਤੇ ਗਰੋਸਰੀ ਦੀ ਖਰੀਦਦਾਰੀ ਕਰਨ ਗਈ ਤੇ ਇਹ ਆਪਣੇ ਬੱਚਿਆਂ ਦੇ ਨਾਲ ਉੱਥੇ ਗਈ ਸੀ। ਗਰੋਸਰੀ ਲੈਣ ਤੋਂ ਬਾਅਦ ਉਸ ਦੇ ਵੱਲੋਂ ਅ, ਇਹ ਬਿੱਲ ਪੇ ਕੀਤਾ ਗਿਆ, ਜੋ ਕਿ ਇੱਕ ਹਜ਼ਾਰ ਡਾਲਰ ਤੋਂ ਵੱਧ ਸੀ। ਬਿੱਲ ਪੇ ਕਰਨ ਤੋਂ ਬਾਅਦ ਇਸ Pak'nSave ਦੇ ਕੁਝ ਸਟਾਫ ਮੈਂਬਰਾਂ ਦੇ ਵੱਲੋਂ ਉਸ ਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਉਸ ਦੀ ਨਿੱਜੀ ਜਾਣਕਾਰੀ ਉਸ ਤੋਂ ਮੰਗੀ ਗਈ। ਹਾਲਾਂਕਿ ਵਿਲੀਅਮਸ ਦੇ ਵੱਲੋਂ ਕਈ ਵਾਰ ਉਹਨਾਂ ਤੋਂ ਪੁੱਛਿਆ ਗਿਆ ਕਿ ਇਹ ਨਿੱਜੀ ਜਾਣਕਾਰੀ ਕਿਉਂ ਮੰਗੀ ਜਾ ਰਹੀ ਹੈ, ਕੋਈ ਕਾਰਨ ਹੋ ਸਕਦਾ ਹੈ ਇਸ ਦਾ ਜਾਂ ਫਿਰ ਕੋਈ ਪਾਲਿਸੀ ਉਸ ਨੂੰ ਦਿਖਾਈ ਜਾਵੇ ਜਿੱਥੇ ਇਹ ਲਿਖਿਆ ਹੋਵੇ ਕਿ ਇਹ ਜਾਣਕਾਰੀ ਚਾਹੀਦੀ ਹੈ। ਵਿਲੀਅਮਸ ਦੇ ਮੁਤਾਬਿਕ ਉਹ ਆਪਣੇ ਬੱਚਿਆਂ ਨਾਲ ਸੀ ਤੇ ਤਕਰੀਬਨ ਅੱਧੇ ਘੰਟੇ ਤੋਂ ਵੱਧ ਬਹੁਤ ਸਾਰੇ ਕਈ ਹੋਰ ਸਟਾਫ ਮੈਂਬਰਾਂ ਦੇ ਵੱਲੋਂ ਵੀ ਉਸ ਦੇ ਨਾਲ ਗੱਲਬਾਤ ਕੀਤੀ ਗਈ। ਉਸ ਦੇ ਵੱਲੋਂ ਲਗਾਤਾਰ ਪੁੱਛਿਆ ਜਾ ਰਿਹਾ ਸੀ ਕਿ ਇਸ ਸਭ ਦਾ ਕੀ ਕਾਰਨ ਹੈ, ਪਰ ਉਹਨਾਂ ਵੱਲੋਂ ਕੁਝ ਵੀ ਨਹੀਂ ਦੱਸਿਆ ਗਿਆ। ਇਸ ਸਭ ਤੋਂ ਬਾਅਦ ਉਸ ਨੂੰ ਜਾਣ ਦਿੱਤਾ ਗਿਆ, ਪਰ ਇਸ ਤੋਂ ਬਾਅਦ ਵਿਲੀਅਮਸ ਦੇ ਵੱਲੋਂ ਇਸ Pak'nSave ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ। ਉਧਰ ਵਿਲੀਅਮਸ ਦੀ ਸ਼ਿਕਾਇਤ ਤੋਂ ਬਾਅਦ Pak'nSave ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਫਾਂਗਰੀ Pak'nSave ਦੇ ਵੱਲੋਂ ਇੱਕ ਸਟੇਟਮੈਂਟ ਦੇ ਵਿੱਚ ਇਹਨਾਂ ਦੇ ਬੁਲਾਰੇ ਨੇ ਕਿਹਾ ਕਿ ਦੋ ਹਜ਼ਾਰ ਤੇਈ ਦੇ ਟੈਕਸ ਲੈਜਿਸਲੇਸ਼ਨ ਦੇ ਤਹਿਤ ਜੋ ਬਦਲਾਵ ਹੋਏ ਸਨ, ਉਸ ਦੇ ਮੁਤਾਬਿਕ ਜੇਕਰ ਕੋਈ ਵੀ ਗ੍ਰਾਹਕ ਇੱਕ ਹਜ਼ਾਰ ਤੋਂ ਵੱਧ ਦੀ ਸ਼ਾਪਿੰਗ ਕਰਦਾ ਹੈ ਤਾਂ ਉਸ ਦੀ ਕੁਝ ਨਿੱਜੀ ਜਾਣਕਾਰੀ ਕੰਪਨੀ ਨੂੰ ਚਾਹੀਦੀ ਹੋਵੇਗੀ। ਪਰ ਉਹਨਾਂ ਇਹ ਵੀ ਮੰਨਿਆ ਕਿ ਕਿਸੇ ਵੀ ਸਟਾਫ ਮੈਂਬਰ ਦੇ ਵੱਲੋਂ ਇਹ ਚੰਗੇ ਤਰੀਕੇ ਦੇ ਨਾਲ ਵਿਲੀਅਮਸ ਨੂੰ ਨਹੀਂ ਐਕਸਪਲੇਨ ਕੀਤਾ ਗਿਆ, ਜਿਸ ਦੇ ਕਰਕੇ ਉਹਨਾਂ ਨੇ ਹੁਣ ਵਿਲੀਅਮਸ ਤੋਂ ਮਾਫੀ ਮੰਗੀ ਹੈ।